ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ। ਜਿਵੇਂ ਕਿ ਆਪ ਜੀ ਸੋਸ਼ਲ ਮੀਡੀਆ 'ਤੇ ਸਾਨੂੰ ਦੇਖਦੇ ਰਹਿੰਦੇ ਹੋ, ਅਸੀਂ ਵੀਡੀਓਜ਼ ਵਗੈਰਾ ਪਾਉਂਦੇ ਰਹਿੰਦੇ ਹਾਂ। ਡੀ ਐਡਿਕਸ਼ਨ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਾਨੂੰ ਰਿਜ਼ਲਟ ਵੀ ਮਿਲ ਰਿਹਾ ਔਰ ਬੜੀ ਦੂਰ ਦੂਰ ਤੋਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ। ਔਰ ਕਈ ਵਾਰੀ ਸਾਰਾ ਚੀਜ਼ਾਂ ਪਤਾ ਹੋਣ ਦੇ ਬਾਵਜੂਦ ਵੀ, ਦਵਾਈਆਂ ਦੇ ਸਾਡੇ ਬਾਰੇ ਵੀ ਪਤਾ ਹੋਣ ਦੇ ਬਾਵਜੂਦ ਵੀ ਬਹੁਤ ਲੋਕਾਂ ਦਾ ਜਿਹੜਾ ਹੌਸਲਾ ਉਹ ਨਹੀਂ ਬਣਦਾ। ਮਨ ਦੇ ਵਿੱਚ ਇੱਕ ਡਰ ਹੁੰਦਾ ਕਿ ਵੀ ਮੈਂ ਜੇ ਆਪਣਾ ਨਸ਼ਾ ਛੱਡਾਂਗਾ ਤਾਂ ਮੈਨੂੰ ਤਕਲੀਫ ਹੋਊਗੀ, ਜਾਂ ਹੋ ਸਕਦਾ ਕਿਤੋਂ ਪਹਿਲਾਂ ਦਵਾਈ ਖਾਧੀ ਹੁੰਦੀ ਹੈ, ਫਿਰ ਸਾਡੇ ਮਨ 'ਚ ਡਰ ਹੁੰਦਾ ਕਿ ਵੀ ਇਸ ਡਾਕਟਰ ਦੀ ਦਵਾਈ ਉੱਦਾਂ ਦੀ ਹੋਣੀ ਆ ਜਿੱਦਾਂ ਮੈਂ ਪਹਿਲਾਂ ਖਾਧੀ ਸੀ। ਭਾਵ ਕਿ ਸਾਡਾ ਜਿਹੜਾ ਐਕਸਪੀਰੀਅੰਸ ਆ ਉਹ ਬੜਾ ਬੈਡ ਦਾ ਹੁੰਦਾ ਹੈ ਔਰ ਸਾਡੇ ਮਨ ਦੇ ਵਿੱਚ ਬੜਾ ਡਰ ਹੁੰਦਾ ਹੈ। ਔਰ ਅੱਜ ਆਪਾਂ ਗੱਲ ਕਰਨੀ ਬਾਬਾ ਜੀ ਦੇ ਨਾਲ, ਮੇਰੇ ਨਾਲ ਬੈਠੇ ਨੇ। ਨਾਂ ਨਹੀਂ ਪੁੱਛਣਾ ਮੈਂ ਇਹਨਾਂ ਨੂੰ ਤੇ ਇਲਾਕਾ ਮੈਂ ਦੱਸ ਦੇਣਾ। ਇਲਾਕਾ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਸਾਈਡ ਦਾ ਹੈਗਾ ਆ ਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਹੋਰ ਪਾਸੇ ਰਹਿੰਦੇ ਆ। ਉਹ ਸਾਰੀਆਂ ਚੀਜ਼ਾਂ, ਕਿਉਂਕਿ ਹਰ ਇੱਕ ਬੰਦਾ ਸੋਸ਼ਲ ਮੀਡੀਆ ਸਾਹਮਣੇ ਨਹੀਂ ਆਉਂਦਾ, ਇਹ ਵੀ ਬਹੁਤ ਬੜੀ ਗੱਲ ਹੈ। ਭਾਵੇਂ ਅਸੀਂ ਥੋੜ੍ਹਾ ਜਿਹਾ ਫੇਸ ਬਾਬਾ ਜੀ ਦਾ ਮਾਸਕ ਬੰਨ੍ਹਿਆ ਇਹਨਾਂ ਨੂੰ ਦਿੱਤਾ ਆ ਤੇ ਪਰ ਉਹ ਆਪਣੀ ਗੱਲ ਕਹਿਣੀ ਚਾਹੁੰਦੇ ਵੀ ਦਵਾਈ ਕਿਸ ਤਰ੍ਹਾਂ ਦੀ ਆ ਸਾਡੇ ਬਾਰੇ, ਕਿਉਂਕਿ ਮਨ ਦੇ ਵਿੱਚ ਅਗਲੇ ਦੇ ਭਾਵਨਾ ਹੁੰਦੀ ਹੈ ਕਿ ਮੈਂ ਲੋਕਾਂ ਨੂੰ ਕੋਠੇ ਚੜ੍ਹ ਕੇ ਰੌਲਾ ਪਾਵਾਂ ਬਈ ਡਾਕਟਰ ਕੁੰਡਲਸ ਦੀ ਜਿਹੜੀ ਮੈਡੀਸਨ ਆ ਜਾਂ ਇਲਾਜ ਆ ਉਹ ਇੰਨਾ ਵਧੀਆ, ਪਰ ਫਿਰ ਵੀ ਬੰਦਾ ਚਾਹ ਕੇ ਵੀ ਨਹੀਂ ਦੱਸ ਸਕਦਾ। ਪਰ ਕਈ ਬੰਦੇ ਦੀ ਤਮੰਨਾ ਹੁੰਦੀ ਕਿ ਮੈਂ ਦੱਸਾਂ ਵੀ ਔਰ ਜਿਹੜਾ ਮੇਰਾ ਨਾਂ ਥਾਂ ਆ ਜਾਂ ਮੇਰਾ ਚਿਹਰਾ ਆ ਉਹ ਵੀ ਲੋਕਾਂ 'ਚ ਨਾ ਜਾਵੇ। ਸੋ ਮਿਲਦੇ ਆ ਬਾਬਾ ਜੀ ਨੂੰ। ਬਾਬਾ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਜੀ, ਵਾਹਿਗੁਰੂ ਕੀ ਮਿਹਰ ਹੈ ਜੀ।
ਚਲੋ, ਤੁਸੀਂ ਸਾਡੇ ਕੋਲੋਂ ਦਵਾਈ ਲੈ ਗਏ ਸੀਗੇ ਪਿੱਛੇ ਜੇ ਮਹੀਨਾ ਕੁ ਪਹਿਲਾਂ, ਪੰਦਰਾਂ ਕੁ ਦਿਨ ਹਨਾ, ਤੇ ਅੱਜ ਤੁਸੀਂ ਦੂਜੀ ਵਾਰੀ ਆਏ ਹੋ।
ਹਾਂ, ਹਾਂਜੀ ਹਾਂਜੀ ਹਾਂਜੀ। ਦੂਜੀ ਵਾਰ ਆਏ ਹਾਂ ਜੀ।
ਔਰ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਤੁਹਾਡਾ, ਕਿੱਦਾਂ ਦੀ ਮੈਡੀਸਨ ਲੱਗੀ ਤੁਹਾਨੂੰ?
ਦਵਾਈ ਬਹੁਤ ਹੰਡਰਡ ਪਰਸੈਂਟ ਸਹੀ ਹੈ ਜੀ, ਕੋਈ ਤਕਲੀਫ ਨਹੀਂ, ਕੁਛ ਨਹੀਂ ਹੁੰਦਾ ਜੀ। ਮੈਂ ਕਿਲੋ ਸਵਾ ਕਿਲੋ ਖਾਂਦਾ ਸੀ, ਮੈਨੂੰ ਕੋਈ ਤਕਲੀਫ ਨਹੀਂ ਹੋਈ ਹੈਗੀ।
ਜੀ? ਤੋੜ ਤਾਂ ਨਹੀਂ ਲੱਗਦੀ ਰਹੀ ਕੋਈ ਉਲਟੀਆਂ ਜਾਂ ਭੁੱਖ ਮਾਰਨੀ, ਨੀਂਦ ਵਗੈਰਾ ਕਿਸ ਤਰ੍ਹਾਂ ਰਹਿੰਦੀ?
ਬਿਲਕੁਲ ਤੋੜ ਨਹੀਂ ਲੱਗਦੀ ਹੈ ਜੀ। ਉਲਟੀ ਕੁਛ ਵੀ ਨਹੀਂ ਹੁੰਦਾ ਜੀ। ਮੈਂ ਬਿਲਕੁਲ ਨਹੀਂ ਹੁੰਦੀ ਜੀ, ਕੁਛ ਵੀ ਨਹੀਂ ਹੁੰਦਾ, ਹੰਡਰਡ ਪਰਸੈਂਟ ਠੀਕ ਆ।
ਛਿੱਕਾਂ ਜਿਵੇਂ ਲੋਕ ਡਰਦੇ ਵੀ ਨੱਕ 'ਚ ਪਾਣੀ, ਵਾਸੀਆਂ ਆਉਂਦੀਆਂ।
ਬਿਲਕੁਲ ਵੀ ਨਹੀਂ, ਕੋਈ ਤਕਲੀਫ ਏ ਟੂ ਜ਼ੈਡ ਨਹੀਂ ਹੈ ਜੀ।
ਅੱਛਾ, ਤੁਸੀਂ ਇੱਕ ਗੱਲ ਆਫ ਕੈਮਰਾ ਦੱਸ ਰਹੇ ਸੀ ਬਾਬਾ ਜੀ ਵੀ ਸਰੀਰ 'ਚ ਐਨਰਜੀ ਇੰਨੀ ਆ ਰਹੀ ਆ ਵੀ ਬੰਦਾ ਹਨਾ,
ਐਨਰਜੀ ਬਹੁਤ ਆ ਰਹੀ ਹੈ ਜੀ। ਹਾਂਜੀ, ਬੜਾ ਜੋਸ਼ ਹੈ ਜੀ।
ਤੇ ਵੀ ਜੋਸ਼ ਆਉਂਦਾ, ਬੰਦਾ ਕੁਝ ਵੀ ਕਰ ਸਕਦਾ।
ਹਾਂਜੀ, ਕੁਛ ਵੀ।
ਭਾਵ ਕਿ ਉਮਰ ਕਿੰਨੀ ਆ ਬਾਬਾ ਜੀ ਦੀ?
ਹਾਂਜੀ, ਤਰੇਹਠ ਸਾਲ ਹੈ ਜੀ।
ਦੇਖੋ ਜੀ, ਇਸ ਉਮਰ ਦੇ ਵਿੱਚ ਜਾ ਕੇ ਡੋਡੇ ਛੱਡਣੇ, ਬਹੁਤ ਲੋਕਾਂ ਨੂੰ ਮਨ ਦੇ ਵਿੱਚ ਇਹ ਡਰ ਹੁੰਦਾ ਵੀ ਮੇਰਾ ਕੋਈ ਅੰਗ ਪੈਰ ਨਾ ਖੜ ਜੇ, ਮੈਨੂੰ ਅਧਰੰਗ ਨਾ ਹੋ ਜੇ, ਮੈਨੂੰ ਹਾਰਟ ਅਟੈਕ ਨਾ ਹੋ ਜੇ, ਕਿਉਂਕਿ ਕੁਝ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੇ ਜਾਂ ਕੁਝ ਖਾਣ ਵਾਲਿਆਂ ਨੇ ਆਪਣੇ ਮਨ ਦੇ ਵਿੱਚ ਇੱਕ ਸਹਿਮ ਡਰ ਬਿਠਾਇਆ ਹੋਇਆ ਵੀ ਜੇ ਮੈਂ ਡੋਡੇ ਛੱਡ ਦੂੰਗਾ ਮੇਰਾ ਅੰਗ। ਬਾਬਾ ਜੀ ਕੋਈ ਇਸ ਤਰ੍ਹਾਂ ਦੀ ਤੰਗੀ ਆਈ ਤਾਂ ਨਹੀਂ?
ਕੋਈ ਕੋਈ ਪ੍ਰੋਬਲਮ ਨਹੀਂ ਜੀ, ਹੰਡਰਡ ਪਰਸੈਂਟ ਮੈਂ ਬਿਲਕੁਲ ਸਹੀ ਹੈ ਜੀ।
ਜੀ? ਅਸੀਂ ਵੀ ਕਹਿੰਦੇ ਹੁੰਦੇ ਆ ਵੀ ਤੁਹਾਨੂੰ ਨਾ ਜਿੱਦਣ ਤੁਹਾਡਾ ਅੰਗ ਪੈਰ ਖੜਿਆ, high blood pressure, high cholesterol, high sugar ਦੇ ਨਾਲ ਖੜਦਾ ਹੁੰਦਾ ਇਹ, ਪੈਰਾਲਾਈਜ਼ ਹੋ ਜੇ, ਅਧਰੰਗ ਦਾ ਅਟੈਕ, ਆਪਣਾ ਅਟੈਕ ਹੋ ਜੇ ਜਾਂ ਹਾਰਟ ਅਟੈਕ ਹੋ ਜੇ। ਜੇ ਤੁਸੀਂ ਆਪਣੇ ਸਰੀਰ ਨੂੰ ਮੇਨਟੇਨ ਰੱਖਦੇ ਹੋ, ਭਾਵੇਂ ਤੁਸੀਂ ਡੋਡੇ ਖਾਂਦੇ ਹੋ, ਫੀਮ ਖਾਂਦੇ ਹੋ, ਜੋ ਮਰਜ਼ੀ ਵੀ ਖਾਂਦੇ ਹੋ, ਛੱਡਣ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਨਹੀਂ ਹੁੰਦਾ। ਕਿਉਂ ਹੁੰਦਾ ਜੀ
ਨਹੀਂ ਜੀ, ਬਿਲਕੁਲ ਵੀ ਕੁਛ ਵੀ ਨਹੀਂ ਹੁੰਦਾ ਜੀ। ਮੈਨੂੰ ਬੀ ਪੀ ਦੀ ਬਿਮਾਰੀ ਹੈ, ਮੈਂ ਬਿਲਕੁਲ ਸਹੀ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈ ਜੀ।
ਬਾਬਾ ਜੀ? ਔਰ ਬਿਲਕੁਲ ਬਾਬਾ ਜੀ ਦਾ ਬਲੱਡ ਪ੍ਰੈਸ਼ਰ ਵੀ ਕੰਟਰੋਲ ਹੋਇਆ ਔਰ weight ਕਹਿੰਦੇ ਫੇਸ, ਕਹਿੰਦੇ ਮੇਰਾ ਚਿਹਰਾ ਦੇਖੋ, ਕਿਉਂਕਿ ਇਹਨਾਂ ਦੇ ਚਿਹਰੇ ਤੇ ਵੀ ਗਲੋ ਆਇਆ।
ਹਾਂਜੀ
ਇਹ ਸਾਡੀ ਮੈਡੀਸਨ ਦੇ ਵਿੱਚ ਇੱਕ ਐਡਵਾਂਟੇਜ ਆ। ਜਿੰਨੀਆਂ ਵੀ ਤੁਹਾਡੇ ਸਰੀਰ ਨੂੰ ਤਕਲੀਫਾਂ ਹੋਣ ਹੋਣ ਵਾਲੀਆਂ ਹੋਇਆ ਕਰਦੀਆਂ, ਜਿਵੇਂ ਵੀਕਨੈਸ ਰਹਿੰਦੀ ਆ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਸਰੀਰ ਟੁੱਟਿਆ ਟੁੱਟਿਆ ਰਹਿੰਦਾ ਹੈ, ਚਿੜਚਿੜਾਪਣ ਰਹਿੰਦਾ, ਨੀਂਦ ਨਹੀਂ ਆਉਂਦੀ, ਪਰ ਅਸੀਂ ਸਰੀਰ ਦੇ ਵਿੱਚ ਅਸੀਂ ਮੈਡੀਸਨ ਦੇ ਵਿੱਚ ਇੰਨੀ ਚੀਜ਼ਾਂ ਪਾਉਂਦੇ ਹਾਂ ਵੀ ਤੁਹਾਡਾ ਪੈਰਾਂ ਤੋਂ ਲੈ ਕੇ ਸਿਰ ਤੱਕ ਜਿੰਨੀਆਂ ਵੀ ਤੁਹਾਨੂੰ ਤਕਲੀਫਾਂ ਹੁੰਦੀਆਂ, ਕੋਈ ਵੀ ਤੁਸੀਂ ਕਿਸੇ ਵੀ ਭਾਵੇਂ ਕੋਈ ਮੈਡੀਸਨ ਵੀ ਖਾਂਦੇ ਹੋ ਜਾਂ ਮੋਟਾਪੇ ਦਾ ਸ਼ਿਕਾਰ ਹੋ, ਬਲੱਡ ਪ੍ਰੈਸ਼ਰ ਹੈ, ਸ਼ੂਗਰ ਆ, ਉਹ ਵੀ ਸਾਡੀ ਮੈਡੀਸਨ ਮੇਨਟੇਨ ਕਰਦੀ ਆ। ਕਿਉਂ ਜੀ?
ਹਾਂਜੀ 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 ਬਿਲਕੁਲ ਜੀ। ਮੈਂ ਸਰੀਰ ਅੱਗੇ ਨਾਲੋਂ ਘੋੜੇ ਵਰਗਾ ਹੋਇਆ ਜੀ ਮੇਰਾ।
ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ।
ਕਿਉਂਕਿ ਅਸੀਂ ਅਸਲ 'ਚ ਇਹਦੇ 'ਚ ਅਸ਼ਵਗੰਧਾ ਪਾਉਂਦੇ ਹਾਂ ਜੀ।
ਅੱਛਾ ਜੀ।
ਜਿਹੜਾ ਅਸ਼ਵਗੰਧਾ ਹਿੰਦੀ 'ਚ ਅਸ਼ਵ ਕਹਿੰਦੇ ਘੋੜੇ ਨੂੰ, ਤੇ ਜਿਹੜਾ ਅਸ਼ਵਗੰਧਾ ਨਾਂ ਦੀ ਜੜੀ ਬੂਟੀ ਆ ਉਹ ਬੰਦੇ ਨੂੰ ਘੋੜੇ ਵਰਗਾ ਕਰਦੀ ਆ।
ਜੀ ਜੀ। ਘੋੜੇ ਨੂੰ
ਤੇ ਬਾਬਾ ਜੀ ਤੁਹਾਡੇ ਸਾਹਮਣੇ ਘੋੜੇ ਵਰਗੇ ਨੇ।
ਸਹੀ ਗੱਲ ਹੈ ਜੀ, ਮੈਨੂੰ ਘੋੜੇ ਵਰਗੇ ਜੀ ਮੈਂ। ਹਾਂਜੀ,
ਤੇ ਚਲੋ ਮਹਾਰਾਜ ਦਾ ਸ਼ੁਕਰ ਸੱਚੇ ਪਾਤਸ਼ਾਹ ਦਾ ਵੀ ਜਿਸ ਤਰ੍ਹਾਂ ਅਸੀਂ ਕਰਨਾ ਚਾਹੁੰਦੇ ਉਹ ਕਰ ਰਹੇ ਆ, ਔਰ ਤੁਹਾਡੇ ਆਪਣੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਡਰ ਰੱਖਣ ਦੀ ਲੋੜ ਨਹੀਂ।
ਬਿਲਕੁਲ ਲੋੜ ਨਹੀਂ ਹੈ ਜੀ। ਇੱਥੇ ਆਓ ਤੇ ਦਵਾਈ ਲੈ ਕੇ ਜਾਓ, ਘੋੜੇ ਵਾਂਗ ਹੋ ਜਾਓਗੇ ਤੁਸੀਂ ਜੀ।
ਬਿਲਕੁਲ ਸਹੀ ਗੱਲ ਹੈ ਜੀ। ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਾਂ ਆਪਾਂ, ਔਰ ਕੋਈ ਵੀ ਉਮਰ ਹੈ, ਕਿਸੇ ਕਿਸੇ ਵੀ ਤਰ੍ਹਾਂ ਦੇ ਰੋਗ ਦੇ ਵਿੱਚ ਆਪਾਂ ਗ੍ਰਸਤ ਹਾਂ, ਆਪਾਂ ਤੁਹਾਨੂੰ ਠੀਕ ਕਰ ਸਕਦੇ ਹਾਂ।
ਕੋਈ ਵੀ ਉਮਰ ਹੋਵੇ, ਕੋਈ ਚੱਕਰ ਨਹੀਂ ਜੀ।
ਤਾਂ ਗੁਰੂ ਕਿਰਪਾ ਕਰੇ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਵੀ, ਤੁਸੀਂ ਲੋਕਾਂ ਲਈ ਇੱਕ ਉਦਾਹਰਨ ਬਣੋਗੇ, ਕਿਉਂਕਿ ਸੱਠ ਪੈਂਹਠ ਸਾਲ ਦੀ ਉਮਰ ਦੇ ਵਿੱਚ ਜਾ ਕੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਛੱਡਣਾ ਸੌਖਾ ਵੀ ਨਹੀਂ ਹੁੰਦਾ, ਪਰ ਸਾਡੀ ਮੈਡੀਸਨ ਦੇ ਨਾਲ ਔਖਾ ਵੀ ਨਹੀਂ ਹੁੰਦਾ। ਗੁਰੂ ਕਿਰਪਾ ਕਰੇ।
ਨਹੀਂ ਜੀ,
ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨੀ, ਲਾਈਕ ਕਮੈਂਟ ਜ਼ਰੂਰ ਕਰਨੇ, ਔਰ ਜੇ ਤੁਹਾਡਾ ਕੋਈ ਮਿੱਤਰ ਪਿਆਰਾ ਕੋਈ ਵੀ,
ਉਹਨੂੰ ਸਭ ਨੂੰ ਬੰਦੇ ਨੂੰ ਲੈ ਕੇ ਆਓ ਇੱਥੇ ਜੀ, ਕੋਈ ਪ੍ਰੋਬਲਮ ਨਹੀਂ ਹੈ ਜੀ।
ਬਿਲਕੁਲ। ਸਭ ਤੋਂ ਬੜੀ ਗੱਲ ਇਹਦੇ 'ਚ ਇਹ ਆ ਵੀ ਜੇ ਕੋਈ ਬੰਦਾ ਘਰ ਦੇ ਵਿੱਚ ਕੋਈ ਨਸ਼ਾ ਖਾਂਦਾ ਵੀ ਆ, ਜਿਵੇਂ ਲੋਕ ਅਫੀਮ ਤਾਂ ਬਹੁਤ ਲੋਕ ਚੋਰੀ ਖਾਂਦੇ ਆ, ਉਹ ਆਪਣੇ ਘਰ ਵਾਲੀਆਂ ਨੂੰ ਵੀ ਪਤਾ ਪਤਾ ਨਹੀਂ ਲੱਗਣ ਦਿੰਦੇ ਵੀ ਮੈਂ ਬੰਦਾ ਅਫੀਮ ਖਾਂਦਾ। ਡੋਡੇ ਘਰ ਵਾਲੀਆਂ ਤੋਂ ਨਹੀਂ ਛੁਪਾਏ ਜਾਂਦੇ, ਪਰ ਕੁਝ ਪੇਸ਼ੈਂਟ, ਕੁਝ ਪਰਸਨ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਹੈਗੇ ਜਿਹੜੇ ਆਪਣੇ ਡੋਡਿਆਂ ਦੇ ਵੀ ਭਾਫ ਨਹੀਂ ਨਿਕਲਣ ਦਿੰਦੇ ਜੀ, ਚੋਰੀ ਖਾਂਦੇ ਆ।
ਹਾਂਜੀ, ਚੋਰੀ ਖਾਂਦੇ ਆ ਜੀ।
ਔਰ ਚਿੱਟੇ ਦਾ ਤਾਂ ਲੋਕ ਸਾਹਮਣੇ ਕਰਦੇ ਨਹੀਂ, ਤਾਂ ਕਰਦੇ ਸਾਰਾ ਕੁਝ ਚੋਰੀ ਹੈ, ਪਰ ਲੋਕਾਂ ਨੂੰ ਸਾਰਾ ਕੁਝ ਸ਼ਰੇਆਮ ਹੋ ਜਾਂਦਾ ਹੁੰਦਾ। ਹੁਣ ਜਿਹੜੇ ਸਾਡੇ ਕੋਲ ਬੈਠੇ ਨੇ ਸਰਦਾਰ ਸਾਹਿਬ ਬੈਠੇ ਨੇ, ਇਹਨਾਂ ਦੇ ਘਰ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਵੀ ਇਹ ਡੋਡੇ ਖਾਂਦੇ ਆ, ਔਰ ਇਹਨਾਂ ਨੇ ਮੈਡੀਸਨ ਵੀ ਖਾਧੀ ਆ। ਸਾਡੀ ਮੈਡੀਸਨ ਖਾਣੀ ਇੰਨੀ ਸੁਖਾਲੀ ਆ ਵੀ ਤੁਸੀਂ ਘਰ ਦੇ ਵਿੱਚ ਰੱਖ ਕੇ ਖਾ ਸਕਦੇ ਹੋ, ਕਿਉਂਕਿ ਜਿਹੜੇ ਲੀਵਰ ਟੋਨਿਕ ਆ ਜਾਂ ਜਿਹੜੀਆਂ ਅਸੀਂ ਦਿਮਾਗ ਤੋਂ ਚੀਜ਼ਾਂ ਦਿੱਤੀਆਂ ਹੁੰਦੀਆਂ, ਖਾਲੀ ਪੇਟ ਵਾਲਾ ਕੈਪਸੂਲ ਦਿੱਤਾ ਹੁੰਦਾ, ਕਬਜ਼ ਵਾਲੀ ਦਿੱਤੀ ਹੁੰਦੀ, ਇੱਕ ਦਰਦ ਦੀ ਗੋਲੀ ਹੁੰਦੀ ਆ, ਔਰ ਜਿਹੜੇ ਸਾਡੇ ਮੇਨ ਕੈਪਸੂਲ ਆ ਉਹਨਾਂ ਤੇ ਅਸੀਂ ਕੁਝ ਨਹੀਂ ਲਿਖ ਕੇ ਦਿੰਦੇ, ਕੋਈ ਪ੍ਰਿੰਟ ਵਾਲੀ ਸ਼ੀਸ਼ੀ ਨਹੀਂ ਦਿੰਦੇ ਵੀ ਇਹਦੇ 'ਚ ਨਸ਼ਾ ਆ, ਇਹ ਨਸ਼ਾ ਛੱਡਣ ਵਾਸਤੇ ਜੇ ਵਗੈਰਾ ਵਗੈਰਾ। ਤੁਸੀਂ ਬਜ਼ੁਰਗ ਨੇ, ਨਾਲੇ ਘਰ ਦੇ ਵਿੱਚ ਪਰਿਵਾਰ ਇਹਨਾਂ ਦੇ ਪਰਿਵਾਰ ਦੇ ਵਿੱਚ ਰਹਿੰਦੇ, ਤੁਸੀਂ ਪੁੱਛ ਸਕਦੇ ਹੋ ਵੀ ਇਹਨਾਂ ਨੇ ਕਿਸੇ ਨੂੰ ਭਿਣਕ ਨਹੀਂ ਲੱਗਣ ਦਿੱਤੀ ਵੀ ਇਹ ਦਵਾਈ ਹੈ ਕਾਹਦੀ ਆ। ਇਸ ਤਰ੍ਹਾਂ ਤੁਸੀਂ ਦਵਾਈ ਆਪਣੀ ਘਰ ਰੱਖ ਕੇ ਲੀਵਰ ਦੀ ਕਹਿ ਕੇ, ਪੇਟ ਗੈਸ ਦੀ ਕਹਿ ਕੇ, ਵੀ ਜੇ ਕੋਈ ਬੰਦਾ ਚੋਰੀ ਵੀ ਦਵਾਈ ਖਾਣੀ ਚਾਹੁੰਦਾ ਹੈ ਘਰ 'ਚ ਬਿਲਕੁਲ ਕਿਸੇ ਨੂੰ ਨਹੀਂ ਪਤਾ ਵੀ ਤੁਸੀਂ ਡੋਡੇ ਖਾਂਦੇ ਹੋ, ਫੀਮ ਖਾਂਦੇ ਹੋ ਜਾਂ ਕੀ ਖਾਂਦੇ ਹੋ, ਛੱਡਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰੋ। ਦਵਾਈ ਤੁਸੀਂ ਸਾਹਮਣੇ ਰੱਖ ਕੇ ਖਾ ਸਕਦੇ ਹੋ। ਕਿਉਂ ਬਾਬਾ ਜੀ?
ਬਿਲਕੁਲ ਖਾ ਸਕਦੇ ਹਾਂ ਜੀ।
ਕਿਉਂਕਿ ਕਿਸੇ ਨੂੰ ਭਿਣਕ ਨਹੀਂ ਲੱਗਦੀ ਵੀ ਦਵਾਈ ਹੈ ਕਾਹਦੀ ਆ, ਨਾ ਕੋਈ ਤਕਲੀਫ ਹੁੰਦੀ ਆ।
ਭਿਣਕ ਨਹੀਂ ਲੱਗਦੀ ਜੀ, ਨਾ ਕੋਈ ਤਕਲੀਫ ਹੁੰਦੀ ਇਹਦੀ ਜੀ। ਨਾ
ਔਰ ਮੇਰੇ ਕੋਲ ਇੱਕ ਇੱਕ ਨਹੀਂ, ਮੇਰੇ ਕੋਲ ਤਿੰਨ ਚਾਰ ਪੇਸ਼ੈਂਟ ਇਸ ਤਰ੍ਹਾਂ ਦੇ, ਜਿਨ੍ਹਾਂ ਨੇ ਇੱਕ ਦਾ ਅੰਮ੍ਰਿਤਸਰ ਸਾਹਿਬ ਤੋਂ ਇੰਸਪੈਕਟਰ ਨੇ, ਸਬ ਇੰਸਪੈਕਟਰ, ਚਿੱਟਾ ਲਾਉਂਦੇ ਸੀ ਬਾਬਾ ਜੀ ਉਹ, ਉਹਨਾਂ ਦੀ ਕੁੜੀ ਐਮਡੀ ਆ ਤੇ ਉਹਨਾਂ ਨੂੰ ਅਸੀਂ ਦਵਾਈ ਭੇਜੀ ਆ, ਕੁੜੀ ਨੇ ਸਾਰੀਆਂ ਦਵਾਈਆਂ ਪਾਸ ਕਰਤੀਆਂ।
ਜੀ।
ਇੱਕ ਜਿਹੜੇ ਖਾਲੀ ਪੇਟ ਸਾਡੇ ਲੂਜ਼ ਕੈਪਸੂਲ ਸੀ, ਕਹਿੰਦੀ ਪਾਪਾ ਮੈਨੂੰ ਇਹਨਾਂ ਬਾਰੇ ਨਹੀਂ ਪਤਾ ਕਾਹਦੇ ਨੇ, ਤੇ ਉਹਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਇਦਾਂ ਕਹਿੰਦੇ ਮੇਰੇ ਪੇਟ 'ਚ ਸਮੱਸਿਆ ਰਹਿੰਦੀ, ਮੈਨੂੰ ਲੀਵਰ ਸਮੱਸਿਆ।
ਜੀ।
ਦਵਾਈ ਐਮਡੀ ਬੱਚੀ ਨੂੰ ਵੀ ਨਹੀਂ ਪਤਾ ਲੱਗਿਆ ਵੀ ਦਵਾਈ ਚਿੱਟਾ ਛੱਡਣ ਦੀ ਆ ਕਿ ਕਾਹਦੀ ਆ, ਔਰ ਉਹਨਾਂ ਨੇ ਵੀ ਆਪਣੇ ਘਰੇ ਰੱਖ ਕੇ ਦਵਾਈ ਖਾਧੀ ਆ ਜੀ, ਔਰ ਪੇਸ਼ੈਂਟ ਮੇਰਾ ਬਿਲਕੁਲ ਠੀਕ ਆ।
ਜੀ ਠੀਕ
ਸੋ ਇਸ ਤਰ੍ਹਾਂ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡਿਕਸ਼ਨ ਚੋਂ ਘਬਰਾਉਣ ਦੀ ਲੋੜ ਨਹੀਂ, ਵਹਿਮ 'ਚ ਪੈਣ ਦੀ ਲੋੜ ਨਹੀਂ, ਕਿਸੇ ਦੇ ਡਰਨ ਦੀ ਲੋੜ ਨਹੀਂ, ਡਰਾਉਣ ਦੀ ਲੋੜ ਨਹੀਂ, ਸੰਗਤ ਨਾ ਰੱਖੋ ਕਿਸੇ ਨਾਲ ਵੀ, ਨਾ ਡੋਡੇ, ਜਿਹੜਾ ਬੰਦਾ ਡੋਡੇ ਛੱਡਦਾ ਅਫੀਮ ਵਾਲਿਆਂ ਵਾ ਅਫੀਮ ਖਾਣ ਵਾਲਿਆਂ ਨਾਲ, ਡੋਡੇ ਖਾਣ ਵਾਲਿਆਂ ਨਾਲ ਸੰਗਤ ਨਾ ਰੱਖੋ। ਕਿਉਂ ਜੀ? ਸਭ ਤੋਂ ਬੈਸਟ ਤਰੀਕਾ ਇਹ, ਤੁਸੀਂ ਆਪਣੇ ਆਪ 'ਚ ਰਹਿ ਕੇ ਦਵਾਈ ਖਾਓ, ਸੈਰ ਸਪਾਟਾ ਕਰੋ, ਖੁਰਾਕ ਵਧੀਆ ਖਾਓ, ਪਾਣੀ ਧਾਣੀ ਪੀਓ, ਪਰਿਵਾਰ 'ਚ ਰਹੋ, ਐਕਸਰਸਾਈਜ਼ ਕਰੋ, ਘੋੜੇ ਵਰਗੇ ਤੁਸੀਂ ਵੀ ਹੋ ਸਕਦੇ ਹੋ।
ਜੀ ਜੀ ਬੈਸਟ ਤਰੀਕਾ ਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸੱਤ ਸੱਤ
ਤੇ ਸਾਡੀ ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ, ਲਾਈਕ ਵੀ ਕਰਨਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਤਾਂ ਕਿ ਅਸੀਂ ਹੋਰ ਲੋਕਾਂ ਤੱਕ ਇਹ ਚੀਜ਼ਾਂ ਜਿਹੜੀਆਂ ਆਪਣੀਆਂ ਮੈਡੀਸਨ, ਆਪਣਾ ਇਲਾਜ ਆ, ਉਹ ਪਹੁੰਚਾ ਸਕੀਏ।
ਹੋਰ ਜਾ ਸਕੇ ਜੀ।
ਤੇ ਜਿਹੜੇ ਬੰਦੇ ਇਸ ਐਡਿਕਸ਼ਨ 'ਚ ਫਸੇ ਹੋਏ ਆ, ਯਤਨ ਨਿਕਲਣਾ ਹਰ ਕੋਈ ਚਾਹੁੰਦਾ ਹੈ ਪਰ ਡਰਦਾ ਆ, ਉਹ ਬੰਦਾ ਵੀ ਸਾਡੇ ਤੱਕ ਪਹੁੰਚ ਕਰੇ, ਆਪਣਾ ਇਲਾਜ ਕਰਕੇ ਆਪਣੇ ਪਰਿਵਾਰ ਦੇ ਵਿੱਚ ਚੜ੍ਹਦੀ ਕਲਾ 'ਚ ਰਵੇ। ਰੱਬ ਰਾਖਾ, ਸਾਰਿਆਂ ਦਾ ਧੰਨਵਾਦ ਜੀ।